ਜਿਹੜਾ ਕਹੂਗਾ ਕੂਣਾ, ਉਹਦੇ ਨਾਲ ਨਹੀਂ ਕੂਣਾ। ਉਹ ਵੀ ਹਿਲਾ ਕੇ, ਵੈਰੀ ਮਾਰੋ ਜਗਾ ਕੇ, ਡੰਡਾ ਕੂਣਾ ਨਿਹੰਗਾਂ ਸਿੰਘਾਂ ਨੂੰ, ਕਾਲੇ ਪਾਣੀ ਕੂਕਿਆਂ ਨੂੰ, ਜੇਲ੍ਹ ਯਾਤਰਾ ਅਕਾਲੀਆਂ ਨੂੰ। ਜੈਕਾਰਾ ਜਾਵੇ, ਫਤਿਹ ਪਾਵੇ, ਨਿਹਾਲ ਹੋ ਜਾਵੇ।
ਆਪਾਂ ਦੇਗ ਤਿਆਰ ਕਰੀਏ, ਸ਼ੁਰੂ ਕਰਨੇ ਆ। ਉਹ ਦੇਗ ਤਿਆਰ ਕਰਕੇ।
ਲਓ ਜੀ, ਅੱਜ ਜਾਬਰ ਜੰਗ ਸਿੰਘ ਦੇ ਨਾਲ ਅੰਮ੍ਰਿਤਾ ਕੌਰ, ਅੰਮ੍ਰਿਤਾ ਕੌਰ, ਇਹ ਹੈ ਜਾਬਰ ਜੰਗ ਸਿੰਘ ਤੇ ਜਥੇਦਾਰ ਸੋਨੂ ਪਿੰਡ ਵੱਲਾ, ਇਹਨਾਂ ਨੇ ਇਸ ਬੱਚੇ ਨੂੰ ਜਾਬਰ ਜੰਗ ਸਿੰਘ ਪਾਲਿਆ ਹੋਇਆ ਵਾ। ਹਾਂਜੀ ਬਾਬਾ ਜੀ, ਲਾਗੇ ਆਓ ਮਾੜਾ ਜਿਹਾ। ਹਾਂਜੀ, ਇਹਦੇ ਬਾਰੇ ਦੱਸੋ ਕੁਝ।
ਇਹ ਬਾਜ ਜਿਸ ਦਾ ਨਾਮ ਜਾਬਰ ਜੰਗ ਸਿੰਘ ਹੈ, ਇਹ ਬਾਜ ਸਾਨੂੰ ਪ੍ਰੇਰਿਤ ਕਰਦਾ ਕਿ ਜਿਸ ਤਰ੍ਹਾਂ ਗੁਰੂ ਮਹਾਰਾਜ ਬਾਜ ਰੱਖਿਆ ਹੋਇਆ ਸੀ, ਇਹ ਜਿੰਨਾ ਵੀ ਮਰਜ਼ੀ ਉੱਚੀ ਉਡਾਨ ਦੇ ਵਿੱਚ ਉੱਡ ਪਏ, ਇਹਦੀ ਨਿਗਾਹ ਸਿਰਫ ਧਰਤੀ ਤੇ ਰਹਿੰਦੀ ਹੈ ਕਿ ਅਸੀਂ ਜਿੰਨੇ ਮਰਜ਼ੀ ਉੱਚੇ ਹੋ ਜਾਈਏ, ਆਪਾਂ ਨੂੰ ਹੰਕਾਰ ਨਹੀਂ ਕਰਨਾ ਚਾਹੀਦਾ ਕਿ ਆਪਾਂ ਇੱਕ ਨੀਵੇਂ ਹੋ ਕੇ ਚੱਲਣਾ ਹੈ। ਇਹ ਆਪਣਾ ਸ਼ਿਕਾਰ ਆਪ ਕਰਕੇ ਖਾਂਦਾ ਹੈ। ਇਹ ਹਵਾ ਦੀ ਉਲਟ ਦਿਸ਼ਾ ਵਿੱਚ ਚੱਲਦਾ ਹੈ। ਇਹ ਕਦੀ ਕਿਸੇ ਦੀ ਗੁਲਾਮੀ ਨਹੀਂ ਕਰਦਾ। ਇਹਨੂੰ ਪਿੰਜਰੇ 'ਚ ਰੱਖਾਂਗੇ, ਜਾਂ ਤੇ ਮਰ ਜਾਏਗਾ ਤੇ ਜਾਂ ਫਿਰ ਪਿੰਜਰਾ ਤੋੜ ਦੇਵੇਗਾ ਇਹ। ਇਸ ਵਿੱਚ ਇਸ ਦੇ ਖਾਸ ਗੁਣ ਹੈ, ਪੰਜਾਂ ਗੁਣਾਂ ਕਰਕੇ ਜ਼ਿਆਦਾ ਭਰਪੂਰ ਹੈ।
ਇਹਦੀ ਤਾਕਤ ਕਿੰਨੀ ਕੁ ਹੈ ਜੀ?
ਇਹ ਆਪਣੇ ਤੋਂ ਚਾਰ ਗੁਣਾ ਭਾਰੇ ਜਾਨਵਰ ਚੁੱਕ ਕੇ ਉੱਡ ਸਕਦਾ ਹੈ।
ਅੱਛਾ। ਕਿੰਨੀ ਉਮਰ ਹੋ ਗਈ ਇਹਦੀ ਜੀ?
ਇਹ 5 ਸਾਲ ਦਾ ਹੈ, ਇਹਦੀ ਲਗਭਗ ਉਮਰ 80 ਸਾਲ ਦੇ ਕਰੀਬ ਹੁੰਦੀ ਹੈ।
80 ਸਾਲ ਦੇ ਕਰੀਬ।
ਹਾਂਜੀ।
ਜੈਕਾਰਾ ਜਾਵੇ, ਫਤਿਹ ਪਾਵੇ, ਨਿਹਾਲ ਹੋ ਜਾਵੇ।